50 D 3 speed ਤੇ 5075 E PR gear.
ਬਾਈ ਦੇਖੋ, ਬਿਨਾਂ ਕਲੱਚ ਦੇ ਆਹ ਦੱਬਣੇ ਦੀ ਲੋੜ ਨਹੀਂ।
ਪਾਵਰ ਰਿਵਰਸ।
ਹਾਂ, ਆਟੋਮੈਟਿਕ ਉਹ ਪੈਂਦਾ, ਜੇਸੀਬੀ ਵਾਂਗੂ ਜਾਂਦਾ ਗੋਲੀ ਵਾਂਗੂ। ਬਾਈ ਮੈਂ ਹਾਂ, ਅਮਰੀਕਾ ਦੀ ਟੈਕਨੋਲੋਜੀ ਆ।
ਬਿਨਾਂ ਕਲੱਚ ਦੱਬੇ ਨਾ।
ਕਹਿੰਦਾ ਅਮਰੀਕਨ ਮਸ਼ੀਨ ਕਹਿੰਦੇ ਬਾਈ, ਝਟਕਾ ਨਹੀਂ ਮਾਰਦਾ ਬਈ, ਬੜੀ ਹੱਦ ਆ ਇਹਦੀ। ਆ ਸਭ ਤੋਂ ਬੜੀ ਗੱਲ ਆ ਵੀ ਝਟਕਾ ਨਹੀਂ ਮਾਰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਵਲੌਗ 'ਚ।
ਅੱਜ ਆਊਗਾ 11 ਵਜੇ ਤੱਕ।
ਤੇ ਅੱਜ ਹੈਗੀ ਆ ਜੀ 3 ਤਰੀਕ, ਤੇ ਅੱਜ ਆਪਾਂ ਟਰੈਕਟਰ ਦੇਣੇ ਆ ਜੀ ਦੋ, ਇੱਕ 5050 D ਤੇ 5075 E power reverser. ਹੋਰ ਹੈਪੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਅੱਜ ਫਿਰ ਪਾਰਟੀ ਹੋ ਜਾਣੀ ਹੈ।
ਹਾਂਜੀ ਹਾਂਜੀ, ਅੱਜ ਬਾਈ ਆਪਣੇ ਕੋਲ ਦੋ ਤਿੰਨ ਟਰੈਕਟਰ ਜਾਣੇ ਆਪਣੇ, ਪਾਰਟੀ ਅੱਜ।
ਬਾ ਹੁਣ ਚੱਲ ਪਿਆ ਸੀਜ਼ਨ,
ਹਾਂ, ਹੁਣ ਉਹ ਥੋੜਾ ਜਿਹਾ ਸਰਾਧਾਂ ਕਰਕੇ ਰੁਕੇ ਵੇ ਤੇ ਲੋਕ ਬਾ ਹੁਣ ਅੱਜ ਤੇ, ਹਾਂ, ਅੱਜ ਤੇ ਨਰਾਤੇ ਸ਼ੁਰੂ।
ਬਾ ਅੱਜ ਤੇ ਸ਼ੁਰੂ ਆ ਨਰਾਤੇ।
ਅੱਜ ਆਪਣੇ ਤਿੰਨ ਤਿੰਨ ਚਾਰ ਟਰੈਕਟਰ ਦੇਣੇ ਬਾਈ।
ਇਹ 75 ਹਾਰਸ ਪਾਵਰ ਚ ਆ ਗਿਆ,
ਇਹ 75 ਹਾਰਸ ਪਾਵਰ ਦਾ, ਇਹ PR gear ਆ ਬਾਈ ਨਾ, ਪਾਵਰ ਰਿਵਰਸਲ।
ਪਾਵਰ ਰਿਵਰਸਰ,
ਹਾਂ, ਇਹ ਜਾਣੀ ਕਿ ਇਹਨੂੰ ਅੱਗੇ ਪਿੱਛੇ ਕਰਨ ਨੂੰ ਕਲੱਚ ਦੱਬਣੇ ਦੀ ਲੋੜ ਨਹੀਂ, ਬਾ ਇੱਥੇ ਦੇ ਅੱਗੇ ਨੂੰ ਕਰਦੇ।
ਬਿਨਾਂ ਕਲੱਚ ਦੱਬੇ ਹੋ ਜਾਣਾ।
ਹਾਂ, ਬਿਨਾਂ ਕਲੱਚ ਦੱਬੇ ਤੇ ਅੱਗੇ ਪਿੱਛੇ ਨੂੰ ਗੇਅਰ ਪੈਂਦਾ ਇਹ।
ਅੱਛਾ, ਤੇ ਇਹਦਾ ਬਾਈ ਸਟੀਅਰਿੰਗ ਐਡਜਸਟੇਬਲ
ਹਾਂ, ਐਡਜਸਟੇਬਲ, ਐਡਜਸਟੇਬਲ ਬਾਈ, ਸਟੀਅਰਿੰਗ ਵੀ ਤਾਂ ਐਡਜਸਟ।
ਉੱਪਰ ਵੀ ਹੁੰਦਾ।
ਹਾਂ ਹਾਂ, ਉੱਪਰ ਉੱਪਰ ਨੇ ਆ ਦੇਖੋ, ਐਡਜਸਟੇਬਲ ਸਟੀਅਰਿੰਗ ਆ।
ਤੇ ਬਾਈ 3 ਸਪੀਡ ਆ ਗਿਆ 4?
ਹਾਂਜੀ ਹਾਂਜੀ ਬਾਈ, ਇਹ 3 ਸਪੀਡ ਆ, 4 ਨਹੀਂ ਹੈਗਾ।
3 ਸਪੀਡ, ਠੀਕ ਆ।
ਹਾਂ, 3 ਸਪੀਡ ਆ। ਹਾਂ,
ਇਹ 4 ਸਪੀਡ ਮੈਂ ਕਹਿੰਦਾ 54 5 ਤੱਕ ਹੀ ਆਉਂਦਾ
54 5 ਤੱਕ ਇਹ 3 ਸਪੀਡ 'ਚ ਆਉਂਦੇ ਆ। ਇਹਦੇ ਨਾਲ ਆਏ ਆ ਨਾ ਬਾਈ, ਇੱਕ ਤਾਂ 4x4 ਸਪੀਡਾਂ ਦਾ ਉਹਦਾ ਪਹਿਲਾਂ ਹੀ ਘੱਟ ਬਹੁਤ ਆ।
ਮੱਕੀ। ਹਾਂ, 18 ਦੇ ਟਾਇਰ ਆ ਗਏ।
ਹਾਂ, ਪਾਵਰ ਰਿਵਰਸਲ ਕਰਕੇ ਸਪੀਡਾਂ ਇਹਦੀਆਂ ਸਭ ਨਾਲੋਂ ਵੱਧ ਆ।
ਠੀਕ ਆ,
ਹਾਂ, 12 ਗੇਅਰ ਅੱਗੇ ਨੂੰ ਆ, 12 ਹੀ ਪਿੱਛੇ ਨੂੰ ਆ।
ਠੀਕ ਆ।
ਹਾਂ,
ਤੇ 18 ਦੇ ਟਾਇਰ ਆ ਗਏ ਪਿੱਛੇ।
18 ਦੀ ਟਾਇਰ ਆ,
ਫਰੰਟ ਟਾਇਰ ਹੈਗੇ ਆ 12 12 4 24।
12 ਦੇ, 12 12 4 24 ਦੇ ਆ ਫਰੰਟ ਟਾਇਰ ਬਾਈ। ਆ ਵੇਟ ਦੇਖ ਲੈ, ਨਵੇਂ ਡਿਜ਼ਾਈਨ ਦਾ ਵੇਟ ਲੱਗਾ ਵਾ ਇਹਨੂੰ। ਦੇਖ ਪਲੇਟਾਂ ਇਹ 10 ਕਿਲੋ ਦੀ ਇੱਕ, ਇਹ ਇੱਕ ਪਲੇਟ 10 ਕਿਲੋ ਦੀ ਹੈ ਬਾਈ।
ਕਿੰਨਾ weight ਹੋਊਗਾ ਬਾਈ?
ਹੁਣ ਪਲੇਟਾਂ ਗਿਣ ਲਓ ਕਿੰਨੀਆਂ, 1 2 3 4 5 6 7 8 9 10, ਇਹ 20 ਪਲੇਟਾਂ ਬਾਈ।
10 ਕਿਲੋ ਦੀ ਇੱਕ, 20 ਪਲੇਟਾਂ।
2 ਕੁਇੰਟਲ ਦਾ ਹੀ ਹੋ ਗਿਆ।
ਹਾਂ
ਬਾਕੀ ਫਿਰ ਆ ਚੁੱਲ੍ਹਾ ਏ
ਬਾਈ, ਇਹ ਲੱਗਦੀ ਦੂਰ ਤਾਂ ਇੱਕੇ ਆ ਨਾ ਆ ਚੀਜ਼।
ਗੱਬੇ। ਹਾਂ ਹਾਂ, ਲੱਗਦਾ ਇੱਕੋ ਇਹ ਅਲੱਗ ਅਲੱਗ ਆ। ਆ ਗੱਬੇ ਚੁੱਲ੍ਹਾ ਹੋ ਗਿਆ, ਇਹਦੇ ਪਿੱਛੇ ਚੁੱਲ੍ਹਾ ਹੈਗਾ। ਘੱਟੋ ਘੱਟ ਨਹੀਂ ਤਾਂ 3.5 ਕੁਇੰਟਲ ਵੇਟ ਹੋਊਗਾ ਬਾਈ ਇਹ।
3.5।
ਹਾਂ,
ਬਾਕੀ ਟਰੈਕਟਰ ਵੀ ਭਾਰਾ ਹੈ।
ਤੇ ਬਾਈ ਇਹ ਖੋ ਚੱਕ ਕੇ ਦਿਖਾ ਦਿੰਨੇ ਤੁਹਾਨੂੰ ਇਹਦੇ ਅੰਦਰ ਫੀਚਰ ਕੀ ਕੀ ਹੈ। ਇੱਕ ਤਾਂ ਪਹਿਲੀ ਗੱਲ ਇਹਦੇ ਜੈਕ ਜ਼ਬਰਦਸਤ ਦੇ ਤੇ ਇਹਨਾਂ ਨੇ।
ਹੂੰ।
ਆ ਤੇ ਇਹਦੇ ਬਾਈ ਉਹ ਵੀ ਲੱਗਿਆ ਬਾਈ, ਜਿਹੜਾ ਟਰੈਕਰ ਆ, ਜੇਡੀ ਲਿੰਕ ਕਹਿੰਦੇ ਜਿਹਨੂੰ ਆਪਾਂ, ਜੇਡੀ ਲਿੰਕ ਵੀ ਲੱਗਿਆ ਹੋਇਆ ਇਹਨੂੰ।
ਟਰੈਕਰ, ਹਾਂ, ਜੇਡੀ ਲਿੰਕ ਆਪਣੇ ਮੋਬਾਈਲ ਨਾਲ ਅਟੈਚ ਹੋ ਜਾਂਦਾ ਵੀ ਟਰੈਕਟਰ ਕਿੱਥੇ ਚੱਲਦਾ।
ਹਾਂ ਹਾਂ, ਮੋਬਾਈਲ ਨਾਲ ਅਟੈਚ ਹੋ ਜਾਂਦਾ, ਟਰੈਕਟਰ ਕਿੱਥੇ ਚੱਲਦਾ ਵੀ ਹਨਾ, ਕਿੰਨਾ ਡੀਜ਼ਲ ਰਹਿ ਗਿਆ, ਸਾਰਾ ਕੁਝ ਦੱਸਦਾ ਏ।
ਤੇ ਡੀਜ਼ਲ ਕੂਲਰ ਵੀ ਹੈ ਇਹਦੇ 'ਚ।
ਹਾਂਜੀ ਹਾਂਜੀ, ਡੀਜ਼ਲ ਕੂਲਰ ਤਾਂ ਵੀ ਹੈਗਾ ਜੀ।
ਠੀਕ ਆ।
ਹਾਂ, ਇੰਟਰਕੂਲਰ, ਡੀਜ਼ਲ ਕੂਲਰ ਆ ਜੀ।
ਇੰਟਰ ਕੂਲਰ ਹੋ ਗਿਆ, ਡੀਜ਼ਲ ਕੂਲਰ।
ਹਾਂ, ਤੇ ਆਇਲ ਕੂਲਰ ਆ ਜੀ ਜਿਹੜਾ ਸੀਐਲ ਵਾਲਾ ਏ।
ਠੀਕ ਆ।
ਸੀਐਲ ਕੂਲਰ ਵੀ ਹੈਗਾ ਨਾ, ਜਿਹੜਾ ਸੀਐਲ ਠੰਡਾ ਕਰਦਾ, ਸੀਐਲ ਵਾਲੀਆਂ ਪਾਈਪਾਂ ਆ ਆਹ।
ਅੱਛਾ, ਠੀਕ ਆ,
ਹਾਂ, ਇਹ ਸੀਐਲ ਠੰਡਾ ਕਰਦੀ ਆ ਪਿੱਛੇ ਵਾਲਾ
ਠੀਕ ਆ। ਬਾਕੀ ਸੈਂਸਰ ਸਿਸਟਮ ਹੀ ਆ ਗਿਆ ਸਾਰਾ, ਹੈ ਨਾ?
ਸਾਰਾ ਬਾਈ। ਇਹ CRD engine ਆ, ਇਹ 'ਚ ਤੁਹਾਨੂੰ ਪਤਾ ਹੀ ਹੈ ਸੈਂਸਰ ਜ਼ਿਆਦਾ ਲੱਗੇ ਹੋਏ ਆ।
CRD ਸਾਰਿਆਂ 'ਚ ਇਹੀ ਆ।
ਹਾਂ, CRD ਵਾਲੇ 'ਚ ਸੈਂਸਰ ਜ਼ਿਆਦਾ ਹੈ।
ਇਹ ਵੀ ਬਾਈ ਨੇ ਐਕਸਟਰਾ ਲਵਾਈ ਆ ਨਾ।
ਇਹ। ਹਾਂ, ਇਹ ਵੀ ਐਕਸਟਰਾ ਤੇ ਨਾਲ ਵੀ ਆਉਂਦਾ, ਥੋੜਾ ਜਿਹਾ ਮਹਿੰਗਾ ਟਰੈਕਟਰ ਆ ਤੇ ਨਾਲੇ ਆਇਆ ਬਾਈ ਇਹ ਥੋੜਾ ਜਿਹਾ ਦੂਏ ਨਾਲੋਂ, ਜਿਹੜਾ ਸਿੰਪਲ 50 75 ਉਹਦੇ ਨਾਲੋਂ ਮਹਿੰਗਾ ਏ।
ਠੀਕ ਆ, ਠੀਕ ਆ।
ਹਾਂ, ਇਹਦਾ 30 30 20 30 30 ਹਜ਼ਾਰ ਦਾ ਫਰਕ ਹੈਗਾ ਟਰੈਕਟਰ ਦਾ, ਕਿਉਂਕਿ ROPS ਵੀ ਆਪਣਾ ਜੇ ਆਪਾਂ ਲੈਂਦੇ ਆ ਇਕੱਲਾ ਇਹ 30 32 ਹਜ਼ਾਰ ਦਾ ਏ।
ਅੱਛਾ, 30-32 ਹਜ਼ਾਰ ਦਾ ਇਹ ਇਕੱਲਾ।
ਹਾਂ ਹਾਂ ਹਾਂ, ਇਕੱਲਾ ਹੀ
ਤੇ ਡਬਲ ਡਿਸਟ੍ਰੀਬਿਊਟਰ ਆ ਗਏ ਇਹਨੂੰ।
ਡਬਲ ਡਿਸਟ੍ਰੀਬਿਊਟਰ ਆ।
ਤੇ ਟੈਂਕੀ ਕਿੰਨੇ ਲੀਟਰ ਦੀ ਆ? ਸੇਮ ਹੀ ਹੁੰਦੀ ਆ।
ਹਾਂ ਬਾਈ, 71 ਲੀਟਰ ਦੀ ਹੈ ਟੈਂਕੀ ਜੀ।
ਠੀਕ ਆ।
ਹਾਂ, 71 ਲੀਟਰ ਦੀ ਟੈਂਕੀ ਹੈ। ਤੇ ਇਹਦੇ ਵਿੱਚ ਇੱਕ ਪਵਨ ਹੋਰ ਫੀਚਰ ਆ, ਆ ਦੇਖੋ ਬਾਈ, ਜਿਹੜਾ ਆਪਣਾ ਧੂਆਂ ਵੀ ਆ ਨਾ ਬਾਹਰ, ਜਿਹੜਾ ਮਾੜਾ ਮੋਟਾ ਬਲੋ ਵਾਲੇ ਪਾਈਪ ਚ ਨੂੰ ਆਪਾਂ ਕਹਿ ਦਿੰਦੇ ਵੀ ਹਨਾ ਤੇਲ ਮਾਰਨ ਲੱਗ ਗਿਆ ਟਰੈਕਟਰ, ਉਹ ਵੀ ਇਹ ਤੇਲ ਭਾਫ ਚੋਂ ਤੇਲ ਕੱਢ ਕੇ ਇੰਜਣ 'ਚ ਭੇਜ ਦਿੰਦਾ।
ਹੂੰ ਹੂੰ ਅੱਛਾ,
ਹਾਂ
ਕਾਫੀ ਨਵੇਂ ਫੀਚਰ ਆ ਗਏ ਨਾ,
ਹਾਂ ਹਾਂ, ਇਹਦੇ ਵਿੱਚ EGR ਵਾਲ ਆ, EGR cooler ਵੀ ਲੱਗਿਆ ਵਾ ਪਰਲੀ ਸਾਈਡ ਆ।
ਨਵੀਂ ਤੇ ਨਵੀਂ ਟੈਕਨੋਲੋਜੀ ਆ ਗਈ।
ਹਾਂ, ਨਵੀਂ ਟੈਕਨੋਲੋਜੀ ਆ। ਤੇ ਪੰਪ ਇਹਦਾ ਦੂਆ ਹੀ ਆ, ਤੁਹਾਨੂੰ ਪਤਾ ਹੀ ਆ ਡੈਂਸੋ ਦਾ ਆਉਂਦਾ ਇਹਨੂੰ।
ਆਰਮ ਰੈਸਟ ਵਾਲੀਆਂ ਸੀਟਾਂ ਨਾ,
ਹਾਂ, ਆਰਮ ਸੀਟ ਬੈਲਟ ਵਾਲੀ ਸੀਟ ਆ।
ਕਾਰੇ ਲੱਗਦੀ ਆ ਹਨਾ।
ਕਾਰ ਕਾਰ ਬਾਈ, ਬਿਲਕੁਲ।
ਆ ਲਾਈ ਬਾਈ ਸ਼ੋ। ਇਹ ਅੱਜ ਦੇਣਾ ਹਨਾ?
ਅੱਜ ਦੇਣਾ ਅੱਜ ਬਾਈ ਆਪਣੇ ਬਾਈ ਉਹ ਉਹਨਾਂ ਕੋਲ ਤਾਂ ਖੈਰ ਬੰਦਿਆਂ ਕੋਲ ਪਹਿਲਾਂ ਵੀ 6 ਆ, 4x4 5405।
6 ਜੌਂਡੀਅਰ ਆ ਉਹ ਵੀ। ਠੀਕ ਆ। ਦੇਖੀਏ ਚਲਾ ਕੇ ਥੋੜੇ।
ਹਾਂ ਹਾਂ, ਦੇਖੋ ਦੇਖੋ ਜੀ, ਆਵਾਜ਼ ਸਾਇਲੈਂਟ ਹੈ ਇਹਦੀ ਜਮਾਂ ਹੀ। ਉੱਪਰ ਵਾਲਾ ਕੀਲੀ ਵਾਲਾ ਗੇਅਰ ਪਾ ਪਵਨ ਵਾਲਾ, ਹਾਂ, ਇਹ ਉੱਪਰ ਨੂੰ ਜਾ ਕੇ ਐ। ਹਾਂ, ਆਵਾਜ਼ ਚੈੱਕ ਕਰੋ ਬਾਈ, ਜਮਾਂ ਹੀ ਸਾਇਲੈਂਟ ਆ, ਚੱਲਣੇ ਦਾ ਪਤਾ ਨਹੀਂ ਲੱਗਦਾ ਚੱਲਦੇ ਦਾ। ਸਟਾਰਟਿੰਗ ਰੇਸ ਜਮਾਂ ਹੀ ਸਲੋ ਆ ਇਹਦੀ। ਸਾਇਲੈਂਟ ਟਰੈਕਟਰ ਕਹਿੰਦੇ ਆ ਜਿਹਨੂੰ ਆਪਾਂ, ਸਾਇਲੈਂਟ ਆ, ਬਿਲਕੁਲ ਸਾਇਲੈਂਟ ਆ ਇਹ। ਪਵਨ, ਲੱਗਦਾ ਐਨ ਜਹਾਜ਼ ਆ।
ਪੂਰਾ ਬਾਈ, ਨਜ਼ਾਰਾ ਆਉਂਦਾ ਚਲਾ ਕੇ।
ਹਾਂ, ਕਾਰ ਵਾਲਾ ਸਿਸਟਮ ਆ ਸਾਰਾ ਹੀ ਬਾਈ ਇਹਦੇ ਵਿੱਚ।
ਬਈ ਇਹ ਸਟੈਂਡਰਡ ਤੇ ਇੱਕੋ ਪਾਵਰ ਵਧਾਣੇ ਨੂੰ।
ਇਹ ਬਾਈ ਦੋ, ਹਾਂ, ਪਾਵਰ ਮੋਡ ਆ ਇਹ। ਇਹਦੇ ਜਦੋਂ ਪਾਵਰ ਘੱਟ ਵੱਧ ਕਰਨੇ ਨੂੰ ਆ ਇਹ।
ਠੀਕ ਆ।
ਹਾਂ, ਆ ਜਿਹੜੇ ਬਟਨ ਆ।
ਸਟੈਂਡਰਡ ਤੇ ਇੱਕੋ ਮੋਡ।
ਇੱਕ ਨੂੰ, ਹਾਂ, ਇਹ ਪਾਵਰ ਘੱਟ ਵੱਧ ਕਰਨੇ ਨੂੰ ਆ। ਇਹਨੂੰ ਆਪਾਂ ਹਾਂ, 65 HP ਵੀ ਕਰ ਸਕਦੇ, 75 HP ਵੀ ਕਰ ਸਕਦੇ ਆ।
ਇਹ ਚਾਰਜਿੰਗ ਪੁਆਇੰਟ ਆ ਗਿਆ। ਅੱਛਾ, ਠੀਕ ਆ।
ਹਾਂ ਜੀ, ਹਾਂ, 4x4 ਵਾਲੇ ਨੂੰ ਉੱਪਰ ਨੂੰ ਖਿੱਚੇ ਤੇ ਲੱਗਦਾ ਇਹ, ਉੱਪਰ ਨੂੰ ਖਿੱਚੇ ਤੇ।
4x4 ਵਾਲਾ ਆ ਇਹ।
ਠੀਕ ਹੈ ਜੀ। ਆਹ ਗੇਅਰ ਇਹਨੂੰ ਉੱਪਰ ਨੂੰ ਖਿੱਚੋ ਤਾਂ ਲੱਗ ਜਾਂਦਾ ਇਹ, ਥੱਲੇ ਨੂੰ ਕਰੋ ਤਾਂ ਘੱਟ ਹੋ ਜਾਂਦਾ 4x4।
ਤੇ ਇੱਧਰ ਡਿਫਰੈਂਸ਼ੀਅਲ ਲੌਕ।
ਹਾਂ, ਇਹ ਡਿਫਰੈਂਸ਼ੀਅਲ ਆ। ਫੀਚਰ ਤਾਂ ਬਾਈ ਨਵੇਂ ਆਏ ਆ ਇਹਦੇ ਵਿੱਚ ਕਾਫੀ ਜ਼ਿਆਦਾ। ਇਹਦੇ ਚ EGR cooler ਵਗੈਰਾ ਸਾਰਾ ਕੁਝ, ਫਿਲਟਰ ਵੀ ਆਪਣੇ ਦੂਈ ਨੂੰ ਆ ਗਏ।
ਤੇ ਬਾਕੀ ਬਾਈ ਬਣੇ ਰਹੋ ਵੀਡੀਓ 'ਚ, ਟਰੈਕਟਰ ਡਿਲੀਵਰ ਦੀ ਆਉਂਦੀ ਆ ਵੀਡੀਓ।
ਡਿਲੀਵਰੀ ਦੀ ਹਾਂ ਨਾਲ ਦਿਖਾਵਾਂਗੇ ਬਾਈ, ਆਪਾਂ ਨੇ ਦੇਣਾ ਏ ਦੋ ਟਰੈਕਟਰ ਦੇਣੇ ਤਿੰਨ।
50 50 ਡੀ।
50 ਡੀ 52 10 ਇੱਕ ਆਪਣੇ ਕੋਲ ਇੱਕ ਤੇ 50 75 ਇਹੀ ਦੇਣਾ ਏ। ਇਹ ਵੀ
ਤੇ ਬਣੇ ਰਹੋ ਵੀਡੀਓ 'ਚ।
ਦਿਖਾਉਣੇ ਅੱਗੇ।
ਲਓ ਜੀ, ਕਰਤੇ ਅੱਜ ਡਿਲੀਵਰ ਦੋ ਟਰੈਕਟਰ, 50 50 D 3 speed ਤੇ 50 75 E PR gear. ਤੇ ਬਾਕੀ ਇਹਦੇ ਵਿੱਚ
ਬਾਕੀ ਉਹ ਗੇਅਰ ਪਾ ਲਿਓ ਅੰਕਲ, ਸਮਝੋ ਉਹ ਗੇਅਰ ਮੇਨ ਆ ਜਿਹਦਾ, ਹਾਂ ਜਿਹੜਾ ਉੱਪਰ ਵਾਲਾ, ਇਹਨੇ ਅੱਗੇ ਪਿੱਛੇ ਨੂੰ ਕਰਨਾ।
ਆਹ ਡੰਡੀ ਦਾ ਧਿਆਨ ਰੱਖਣਾ।
ਇਹ ਬੈਕ ਵੀ ਆ, ਫਾਰਵਰਡ ਵੀ ਆ।
ਠੀਕ ਹੈ, ਹੁਣ ਇਹ ਅੱਗੇ ਨੂੰ ਚੱਲੂਗਾ।
ਹਾਂ,
ਜੇ ਉੱਪਰ ਨੂੰ ਕਰਤਾ ਨਾ ਬੈਕ ਕਰਨਾ।
ਹਾਂ,
ਪਿੱਛੇ ਨੂੰ ਕਰਤਾ ਬੈਕ ਆ ਜੀ।
ਮਤਲਬ ਇੱਥੇ ਨੂੰ ਕਰਤਾ ਅੱਗੇ ਨੂੰ, ਪਿੱਛੇ ਨੂੰ
ਹਾਂਜੀ,
ਇਹਨੂੰ ਉੱਪਰ ਨੂੰ ਚੱਕ ਕੇ ਨਾ ਅੰਕਲ, ਉੱਪਰ ਨੂੰ ਚੱਕ ਕੇ ਬੈਕ ਕਰਨਾ, ਉੱਪਰ ਨੂੰ ਚੱਕ ਕੇ ਅੱਗੇ ਨੂੰ ਕਰਨਾ।
ਕਰਤਾ ਤਾਂ ਬੈਕ।
ਠੀਕ ਹੈ, ਠੀਕ।
ਇਹਨੂੰ ਐ ਨਹੀਂ ਮਾਰਨਾ ਜ਼ੋਰ, ਇਹਨੂੰ ਉੱਪਰ ਚੱਕਣਾ।
ਹਾਂ,
ਤੇ ਬੈਕ ਹੋਣਾ ਜੀ।
ਇਹ ਅੱਗੇ।
ਅੱਛਾ ਜੀ, ਠੀਕ ਹੈ।
ਆਹ ਬੈਕ ਆ ਜੀ, ਆਪਣੇ ਕਿੰਨੀ ਨੂੰ ਬੈਕ ਆ, ਅੱਗੇ ਨੂੰ ਅੱਗੇ।
ਹੋਰ ਬਾਈ ਸਿਮਰਨ, ਕਿਆ ਹਾਲ ਹੈ?
ਵਧੀਆ ਭਾਜੀ, ਵਧੀਆ ਵੀਰ ਜੀ, ਤੁਸੀਂ ਦੱਸੋ?
ਪਾਰਟੀ ਹੋ ਗਈ ਅੱਜ।
ਅੱਜ ਪਾਰਟੀ ਹੋ ਗਈ ਆ ਬਾਈ। ਅੱਜ ਆਪਾਂ ਟਰੈਕਟਰ ਤਿੰਨ ਡਿਲੀਵਰੀ ਕਰਤੇ।
ਇਹ ਕਦ ਲੈ ਕੇ ਜਾਣਾ ਬਾਈ ਨੇ?
ਇਹ ਬਾਈ ਨੇ ਐਤਵਾਰ ਨੂੰ।
ਐਤਵਾਰ।
ਹਾਂ, ਉਹ ਆ ਗਏ ਸੀ।
ਨਾਲ ਸੁਪਰ ਸੀਡਰ ਹੈ ਨਾ?
ਹਾਂ, ਉਹ ਆ ਗਏ ਸੀਗੇ, ਉਹਨਾਂ ਦਾ ਸਾਰਾ ਕੁਝ ਹੋ ਗਿਆ ਡਨ।
ਠੀਕ ਆ।
ਉਹ ਦੇਖ ਦੂਖ ਕੇ ਤਾਂ ਹੀ ਸਾਈਡ ਤੇ ਲਾਇਆ ਆਪਾਂ।
ਓਕੇ।
ਹਾਂਜੀ, ਇਹਦਾ ਤੇਲ ਦਾ ਜਮਾ ਹੀ ਖਾਲੀ ਹੋਣਾ।